ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਦੋਂ ਜੀਵ ਇਸ ਸੰਸਾਰ ਨੂੰ ਛੱਡ ਕੇ ਜਾਂਦਾ ਹੈ ਤਾਂ ਇਹ ਗੱਲ ਨਿਸ਼ਚਿਤ ਹੈ, 101% ਸੱਚ ਹੈ ਕਿ ਇਹ ਜ਼ਰੂਰ ਵਾਪਰਦੀ ਹੈ। ਚਾਹੇ ਅਸੀਂ ਕਿਸੇ ਵੀ ਜ਼ਿੰਦਗੀ ਦੇ ਤਰੀਕੇ ਨੂੰ ਅਪਣਾ ਰਹੇ ਹੁੰਦੇ ਹਾਂ, ਚਾਹੇ ਅਸੀਂ ਕਿਸੇ ਵੀ ਧਰਮ ਦੇ ਅਨੁਯਾਈ ਹਾਂ, ਹਿੰਦੂ ਹਾਂ, ਸਿੱਖ ਹਾਂ, ਕ੍ਰਿਸਚੀਅਨ ਹਾਂ, ਬੋਧੀ ਹਾਂ, ਜੈਨੀ ਹਾਂ, ਕੋਈ ਵੀ ਸਾਡਾ ਧਰਮ ਹੈ, ਪਰ ਇਹ ਘਟਨਾ, ਇਹ ਸੱਚਾਈ ਬਿਲਕੁਲ ਵਾਪਰਦੀ ਹੈ। ਇਹ ਦਾਸੀ ਨਹੀਂ ਕਹਿ ਰਹੀ, ਇਹ ਅਸੀਂ ਸੰਸਾਰ ਦੇ ਵਿੱਚ ਆਪਣੇ ਅੱਖੀਂ ਦੇਖ ਸਕਦੇ ਹਾਂ ਤੇ ਗੁਰਬਾਣੀ ਸਾਨੂੰ ਇਹ ਦੱਸ ਰਹੀ ਆ ਕਿ ਇਹ ਸੱਚਾਈ ਹੈ। ਗੁਰਬਾਣੀ ਵਿੱਚ ਬਹੁਤ ਜਗ੍ਹਾ ਤੇ ਸਾਨੂੰ ਸਮਝਾਇਆ ਗਿਆ ਕਿ ਜੀਵ, ਤੂੰ ਜਿਹਦੇ ਲਈ ਮਾੜੇ ਕੰਮ ਕਰਕੇ ਇਹ ਧਨ ਇਕੱਠਾ ਕਰ ਰਿਹਾ, ਉਹਨਾਂ ਨੇ ਤੇਰੇ ਮਾੜੇ ਕੰਮਾਂ ਦਾ ਹਿਸਾਬ ਕਰਨ ਲਈ ਨਾਲ ਨਹੀਂ ਜਾਣਾ ਦੇਣ ਲਈ। ਜਦੋਂ ਹਿਸਾਬ ਹੋਣਾ ਤਾਂ ਕਿਸੇ ਨੇ ਨਾਲ ਨਹੀਂ ਹੋਣਾ। ਆਤਮਾ ਤੇ ਜੋ ਕਰਮ ਉਕਰੇ ਗਏ ਨੇ, ਉਹਦੇ ਵਿੱਚ ਜਿਹੜੇ ਵੀ ਅਸੀਂ ਚੰਗੇ ਕੀਤੇ ਨੇ, ਮਾੜੇ ਕੀਤੇ ਨੇ, ਉਹਨਾਂ ਨੇ ਹਿਸਾਬ ਦੇਣਾ। ਪਰ ਫਿਰ ਵੀ ਅਸੀਂ ਇਸ ਗੱਲ ਨੂੰ ਸਮਝਦੇ ਨਹੀਂ। ਜਿਉਂ ਹੀ ਜੀਵ ਦਾ ਸਾਹ ਪੂਰਾ ਹੁੰਦਾ, ਉਸ ਦੀ ਇਕੱਠੀ ਕੀਤੀ ਹੋਈ ਧਨ ਦੌਲਤ, ਬਣਾਇਆ ਘਰ-ਬਾਰ, ਇਕੱਠਾ ਕੀਤਾ ਸਮਾਨ ਕਿਸੇ ਹੋਰ ਦਾ ਹੋ ਜਾਂਦਾ। ਜਿਹਦਾ ਹੁੰਦਾ ਬੈਠੇ ਉਹਨੇ ਵੀ ਨਹੀਂ ਰਹਿਣਾ। ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਇੱਥੇ ਅਸੀਂ ਮਹਿਮਾਨ ਹਾਂ। ਅਸੀਂ ਬਹੁਤ ਸਮਾਨ ਇਕੱਠਾ ਕਰਦੇ ਹਾਂ ਜੋ ਸਾਨੂੰ ਲੋੜੀਂਦਾ ਨਹੀਂ, ਪਰ ਸਮਾਜਿਕ ਵਿਖਾਵੇ ਲਈ, ਆਪਣਾ ਸਟੇਟਸ ਰੱਖਣ ਲਈ। ਠੀਕ ਹੈ, ਪਰਮੇਸ਼ਰ ਨੇ ਸਾਨੂੰ ਸੁਵਿਧਾਵਾਂ ਦਿੱਤੀਆਂ ਨੇ, ਸਾਨੂੰ ਚੰਗਾ ਜੀਵਨ ਦੇ ਲਈ ਸਾਇੰਸ ਦੀਆਂ ਕਾਢਾਂ ਨਿਕਲੀਆਂ ਨੇ, ਪਰ ਓਨੀ ਕੁ ਅਸੀਂ ਇਕੱਠਾ ਕਰੀਏ, ਓਨਾ ਕੁ ਅਸੀਂ ਕਮਾਈਏ ਸੱਚਾਈ ਦੇ ਨਾਲ ਜੋ ਅਸੀਂ ਆਪ ਗੁਜ਼ਾਰਾ ਕਰ ਸਕੀਏ ਤੇ ਅਸੀਂ ਦੂਜੇ ਲੋੜਵੰਦ ਦੀ ਮਦਦ ਕਰ ਸਕੀਏ। ਪਰ ਅਸੀਂ ਇਸ ਚੀਜ਼ ਨੂੰ ਜ਼ਿਆਦਾ ਡੂੰਘਾਈ ਵਿੱਚ ਨਹੀਂ ਲੈਂਦੇ ਕਿ ਉਹ ਸਰੀਰ ਜਿਸ ਨੂੰ ਤੂੰ ਅਤਰ ਫੁਲੇਲ ਲਾਉਣਾ, ਰੇਸ਼ਮ ਵਰਗੇ ਕੱਪੜੇ ਪਹਿਨਾਉਣਾ, ਉਹਨੇ ਇੱਕ ਦਿਨ ਮਿੱਟੀ ਵਿੱਚ ਮਿਲ ਜਾਣਾ। ਠੀਕ ਹੈ, ਸਾਨੂੰ ਇਹ ਸਰੀਰ ਦੀ ਸੰਭਾਲ ਦੀ ਲੋੜ ਹੈ, ਕਿਉਂਕਿ ਇਹ ਆਤਮਾ ਨੂੰ ਚੁੱਕੀ ਫਿਰਦਾ ਹੈ, ਆਤਮਾ ਦੀ ਪੁਸ਼ਾਕ ਹੈ ਇਹ। ਮਨੁੱਖਾ ਸਰੀਰ ਵਿੱਚ ਹੀ ਉਹਦਾ ਨਾਮ ਜਪਿਆ ਜਾ ਸਕਦਾ, ਪਰ ਅਸੀਂ ਇਹਦੀ ਓਨੀ ਕੁ ਸਾਂਭ ਸੰਭਾਲ ਕਰੀਏ ਜਿੰਨੀ ਕੁ ਜ਼ਰੂਰਤ ਹੈ। ਹੁਣ ਜੋ ਮੋਟਰ ਗੱਡੀ ਚੱਲਦੀ ਹੈ, ਅਸੀਂ ਉਹਦੀ ਵੀ ਸਾਂਭ ਸੰਭਾਲ ਕਰਦੇ ਹਾਂ, ਪਰ ਅਸੀਂ ਜੇ ਹਰ ਵਕਤ ਉਹਦੇ 'ਤੇ ਹੀ ਰਹੀਏ ਤਾਂ ਉਹ ਵੀ ਨਹੀਂ ਠੀਕ। ਇਸ ਤਰ੍ਹਾਂ ਹੀ ਸਾਡਾ ਸਰੀਰ ਹੈ। ਕਿੰਨੇ ਅਸੀਂ ਮਤਲਬ ਸਰੀਰ ਦੇ ਉੱਪਰ ਆਪਣਾ ਵਕਤ ਜ਼ਾਇਆ ਕਰਦੇ ਹਾਂ। ਕਿਸ ਤਰ੍ਹਾਂ ਅੱਜ ਕੱਲ੍ਹ ਦਾ ਮਾਹੌਲ ਬਣ ਗਿਆ ਹੈ, ਸਾਨੂੰ ਇਹ ਚੇਤੇ ਨਹੀਂ ਹੁੰਦਾ ਕਿ ਜਿਸ ਮਕਸਦ ਲਈ ਇਹ ਸਰੀਰ ਮਿਲਿਆ ਹੈ, ਅਸੀਂ ਉਹ ਕਾਰਜ ਕਰ ਰਹੇ ਹਾਂ। ਪ੍ਰਾਣੀ ਤੂੰ ਆਇਆ ਲਾਹਾ ਲੈਣ। ਲਾਹਾ ਕਿਸ ਚੀਜ਼ ਦਾ ਲੈਣਾ? ਕਿ ਇਹ ਮਨੁੱਖਾ ਜਨਮ ਮਿਲਿਆ, ਇਹਦੇ ਵਿੱਚ ਉਹਦੇ ਨਾਮ ਦੀ ਕਮਾਈ ਹੋ ਜਾਏ, ਤਾਂ ਕਿ ਜੀਵ ਦੀ ਜਿਹੜੀ ਇਹ ਆਤਮਾ ਜੋ ਪਰਮੇਸ਼ਰ ਦੀ ਅੰਸ਼ ਹੈ, ਇਹਦੀ ਸਮਾਈ ਵਾਪਸ ਹੋ ਜਾਏ ਪਰਮੇਸ਼ਰ ਦੇ ਵਿੱਚ, ਇਹ ਆਵਾਗਮਨ ਵਿੱਚ ਨਾ ਪਏ। ਸਾਡਾ ਜਦੋਂ ਸਾਹ ਖਤਮ ਹੀ ਹੁੰਦਾ, ਉਦੋਂ ਤੋਂ ਹੀ ਸਾਡਾ ਸਭ ਨਾਲ ਰਿਸ਼ਤਾ ਟੁੱਟ ਜਾਂਦਾ। ਕਹਿੰਦੇ ਨੇ ਨਾ ਕਿ ਵੀ ਹੁਣ ਛੇਤੀ ਕਰੋ, ਰੱਖ ਹੀ ਨਹੀਂ ਸਕਦੇ। ਸਰੀਰ ਦੀ ਕੀ ਹਾਲਤ ਹੋ ਜਾਂਦੀ ਹੈ ਜਦੋਂ ਜੀਵ ਆਤਮਾ ਨਿਕਲ ਜਾਂਦੀ ਆ, ਉਹਦੇ ਚੋਂ ਬਦਬੂ ਆਉਣ ਲੱਗ ਜਾਂਦੀ ਆ। ਇਹ ਤੇ ਹੁਣ ਸੰਸਾਰ ਜੋ ਹੈ, ਆਪਣੇ ਸਾਇੰਸ ਦੀਆਂ ਕਾਢਾਂ ਨਾਲ ਕੁਛ ਦਵਾਈਆਂ ਵਗੈਰਾ ਰੱਖ ਕੇ, ਜਾਂ ਜਿਸ ਤਰ੍ਹਾਂ ਹੁਣ ਬਾਹਰਲੇ ਮੁਲਕਾਂ ਦੇ ਵਿੱਚ ਸੰਸਕਾਰ ਕਰਨ ਲਈ ਰਿਸ਼ਤੇਦਾਰਾਂ ਨੂੰ ਉਡੀਕ ਕੀਤੀ ਜਾਂਦੀ ਆ, ਇਸ ਤਰ੍ਹਾਂ ਦਾ ਬਣਿਆ ਹੈ। ਪਰ ਜੇ ਦੇਖੀਏ ਤਾਂ ਉਸ ਸਰੀਰ ਦੇ ਅਸੀਂ ਰੱਖ ਨਹੀਂ ਸਕਦੇ ਆਮ, ਉਹਦੇ ਚੋਂ ਤਾਂ ਬਦਬੂ ਆਉਣ ਲੱਗ ਜਾਂਦੀ ਆ। ਸਾਨੂੰ ਮਹਿਸੂਸ ਹੋਣ ਤੋਂ ਖਤਮ ਹੋ ਜਾਂਦਾ ਕਿ ਵੀ ਕੋਈ ਰਿਸ਼ਤਾ ਸੀ। ਉਸੇ ਵਕਤ ਹੀ ਜਦੋਂ ਅੰਤਿਮ ਸਵਾਸ ਲਏ ਜਾਂਦੇ ਨੇ, ਜੀਵ ਆਤਮਾ ਨਿਕਲ ਜਾਂਦੀ ਆ, ਸਰੀਰ ਤੇ ਮਿੱਟੀ ਆ, ਉੱਥੇ ਕੁਛ ਵੀ ਨਹੀਂ ਹੁੰਦਾ। ਪਰ ਅਸੀਂ ਸਿਰਫ ਉੱਥੇ ਦੇਖ ਕੇ ਅਸੀਂ ਸੋਚਦੇ ਹਾਂ ਕਿ ਵੀ ਇਹ ਹੈ।
ਕੁਛ ਵੀ ਨਹੀਂ ਹੁੰਦਾ। ਦੇਖੋ, ਜਦੋਂ ਬੱਚੇ ਦਾ ਜਨਮ ਹੁੰਦਾ, ਉਹਦਾ ਨਾਂ ਨਹੀਂ ਹੁੰਦਾ, ਬੱਚਾ ਕਹਿ ਦਿੰਦੇ ਆ। ਫਿਰ ਜਦੋਂ ਜਾਂਦਾ ਜੀਵ, ਫਿਰ ਮ੍ਰਿਤਕ ਦੇਹ, ਡੈੱਡ ਬੋਡੀ ਕਹਿਣ ਲੱਗ ਜਾਂਦੇ ਨੇ। ਨਾਂ ਵੀ ਸਿਰਫ ਜਿੰਨੀ ਦੇਰ ਸਵਾਸ ਚੱਲਦੇ ਨੇ। ਮਤਲਬ ਨਾਂ ਵੀ ਉਨੀ ਦੇਰ ਹੀ ਆ, ਪਰ ਇੰਨੀ ਕੁ ਯਾਤਰਾ ਦੇ ਲਈ, ਇੰਨੇ ਕੁ ਸਮੇਂ ਦੇ ਲਈ ਅਸੀਂ ਇੰਨਾ ਕੁ ਪਾਪਾਂ ਦਾ, ਵਿਕਾਰਾਂ ਦਾ, ਹੰਕਾਰ ਦਾ ਭਾਰ ਚੁੱਕ ਲੈਂਦੇ ਹਾਂ। ਉਸ ਪਰਮੇਸ਼ਰ ਤੋਂ ਸਦਕੇ ਜਾਈਏ ਜਿਹਨੇ ਸਾਡੇ ਲਈ ਗੁਰਬਾਣੀ ਭੇਜੀ ਆ, ਸਾਡਾ ਮਾਰਗਦਰਸ਼ਨ ਕਰਨ ਦੇ ਲਈ, ਸਾਨੂੰ ਸਿੱਖਿਆ ਦੇਣ ਦੇ ਲਈ ਕਿ ਸਾਨੂੰ ਪਤਾ ਲੱਗ ਸਕੇ ਇਹ ਜੀਵਨ ਦੀ ਅਸਲੀਅਤ ਕੀ ਹੈ, ਜੀਵਨ ਕਿਸ ਚੀਜ਼ ਲਈ ਮਿਲਿਆ ਹੈ ਤੇ ਇਸ ਜੀਵਨ ਨੂੰ ਸਫਲ ਕਿਸ ਤਰ੍ਹਾਂ ਬਣਾਇਆ ਜਾ ਸਕਦਾ ਹੈ, ਕਿਸ ਤਰ੍ਹਾਂ ਡਾਢੇ ਅੱਗੇ ਅਸੀਂ ਅਰਦਾਸਾਂ ਕਰ ਸਕਦੇ ਹਾਂ, ਕਿਸ ਤਰ੍ਹਾਂ ਉਹ ਅਰਦਾਸਾਂ ਸੁਣਦਾ ਹੈ, ਕਿਸ ਤਰ੍ਹਾਂ ਸਾਨੂੰ ਮਨਮੁਖ ਤੋਂ ਗੁਰਮੁਖ ਬਣਾਉਣ ਦੀ ਸਮਰੱਥਾ ਹੈ ਗੁਰੂ ਗ੍ਰੰਥ ਸਾਹਿਬ ਜੀ ਵਿੱਚ। ਗੁਰੂ ਦੇ ਲੜ ਲੱਗੀਏ। ਕਿਸੇ ਵੀ ਯੁੱਗ ਦੇ ਵਿੱਚ ਗੁਰੂ ਤੋਂ ਬਿਨਾਂ ਨਾਮ ਦੀ ਦਾਤ ਨਹੀਂ ਮਿਲੀ, ਗੁਰੂ ਤੋਂ ਬਿਨਾਂ ਪਰਮੇਸ਼ਰ ਨਾਲ ਮਿਲਾਪ ਨਹੀਂ ਹੋ ਸਕਿਆ। ਸਮੇਂ ਦੀ ਅਸੀਂ ਉਡੀਕ ਨਾ ਕਰੀਏ ਸੰਗਤ ਜੀ, ਸਮਾਂ ਤੇ ਬਹੁਤ ਛੇਤੀ ਜਾ ਰਿਹਾ। ਜਦੋਂ ਸ਼ੁਰੂਆਤ ਹੁੰਦੀ ਆ, ਸਰੀਰ ਵਿੱਚ ਜ਼ਿਆਦਾ ਬਲ ਹੁੰਦਾ, ਹੌਲੀ ਹੌਲੀ ਜਿਵੇਂ ਜਿਵੇਂ ਉਮਰ ਵੱਧਦੀ ਜਾਂਦੀ ਆ, ਬਲ ਘਟਦਾ ਜਾਂਦਾ। 50-60 ਤੱਕ ਜਾਂਦਿਆਂ ਕਈ ਤਰ੍ਹਾਂ ਦੇ ਸਰੀਰ ਨੂੰ ਰੋਗ ਲੱਗ ਜਾਂਦੇ ਨੇ, ਫਿਰ ਓਨਾ ਬਲ ਨਹੀਂ ਰਹਿੰਦਾ। ਉਦੋਂ ਹੀ ਜਪਣਾ ਸ਼ੁਰੂ ਕਰੀਏ, ਉਦੋਂ ਹੀ ਉਹਦਾ ਨਾਮ ਲੈਣਾ ਸ਼ੁਰੂ ਕਰੀਏ, ਉਦੋਂ ਹੀ ਅਸੀਂ ਚੰਗੇ ਕਰਮ ਕਰਨੇ ਸ਼ੁਰੂ ਕਰੀਏ ਜਦੋਂ ਸਰੀਰ ਵਿੱਚ ਬਲ ਹੈ। ਨਾਲੇ ਪਤਾ ਨਹੀਂ ਕਿੰਨੀ ਦੇਰ ਹਾਂ, ਕਿਉਂ ਉਡੀਕ ਕਰੀਏ, ਕਿਸੇ ਨੂੰ ਪਤਾ ਨਹੀਂ ਕੱਲ੍ਹ ਦਾ। ਪਾਤਸ਼ਾਹ ਕਹਿੰਦੇ ਅਸੀਂ ਆਦਮੀ ਹਾਂ ਇੱਕ ਦਮੀ, ਜਿਹੜਾ ਅੰਦਰ ਸਾਹ ਗਿਆ ਉਹਦਾ ਹੀ ਭਰੋਸਾ, ਬਾਹਰ ਨਿਕਲਦਾ ਇਹ ਵੀ ਭਰੋਸਾ ਨਹੀਂ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਭਾਈ ਮਰਦਾਨਾ ਤੇ ਭਾਈ ਬਾਲਾ ਜੀ ਨੇ, ਭਾਈ ਬਾਲਾ ਤੇ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਪੁੱਛਿਆ ਸੀ ਕਿ ਤੁਹਾਨੂੰ ਕਿੰਨਾ ਭਰੋਸਾ, ਕਿੰਨੇ ਸਾਹ ਨੇ? ਇੱਕ ਨੇ ਕਿਹਾ ਸੀ ਤੁਹਾਡੇ ਨਾਲ 100, ਇੱਕ ਨੇ ਕਿਹਾ ਸੀ 10। ਤੇ ਉਹਨਾਂ ਨੇ ਮੁੜ ਕੇ ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛਿਆ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਅਸੀਂ ਆਦਮੀ ਹਾਂ ਇੱਕ ਦਮੀ। ਕਹਿੰਦੇ ਮੈਨੂੰ ਤੇ ਭਾਈ ਉਹਦਾ ਹੀ ਭਰੋਸਾ ਜਿਹੜਾ ਅੰਦਰ ਗਿਆ, ਬਾਹਰ ਨਿਕਲਦਾ ਵੀ ਆ ਇਹ ਵੀ ਨਹੀਂ ਪਤਾ।
ਜਦੋਂ ਪਾਤਸ਼ਾਹ ਇਹ ਕਹਿ ਰਹੇ ਨੇ, ਅਸੀਂ ਤੇ ਕਿਹਦੇ ਪਾਣੀਹਾਰ ਹਾਂ? ਕੋਈ ਭਰੋਸਾ ਨਹੀਂ। ਕੋਈ ਵੀ ਅਸੀਂ ਵਕਤ ਜ਼ਾਇਆ ਨਾ ਕਰੀਏ। ਅਸੀਂ ਪਰਮੇਸ਼ਰ ਨਾਲ ਜੁੜੀਏ, ਅਸੀਂ ਗੁਰੂ ਨਾਲ ਜੁੜੀਏ, ਆਪਣਾ ਇਹ ਮਨੁੱਖਾ ਜੀਵਨ ਸਫਲ ਬਣਾਈਏ। ਪਤਾ ਨਹੀਂ ਕਿ ਸਾਡੇ ਕਦੋਂ ਇਹ ਆਖਰੀ ਸਾਹ ਹੋ ਜਾਣਾ। ਆਖਰੀ ਸਾਹ ਹੁੰਦਿਆਂ ਸਭ ਕੁਝ ਪਰਾਇਆ ਹੋ ਜਾਂਦਾ। ਸਰੀਰ ਮਿੱਟੀ ਆ, ਧਨ ਦੌਲਤ, ਸਾਜੋ ਸਮਾਨ, ਸਭ ਰਿਸ਼ਤੇ ਖਤਮ ਹੋ ਜਾਂਦੇ ਨੇ। ਇੱਕ ਰਿਸ਼ਤਾ ਜੋ ਉਹਦੇ ਨਾਲ ਜੁੜਨ ਵਾਲਾ, ਬਸ ਇੱਕ ਉਹ ਰਹਿੰਦਾ। ਉਹ ਰਿਸ਼ਤਾ ਬਣਾਈਏ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।